ਵਾਹਿਗੁਰੂ ਸਾਹਿਬ ਜੀਓ। ਪੁੱਛਣ ਗੱਲ ਈਮਾਨ ਦੀ, ਕਾਜੀ ਮੁੱਲਾ ਇਕੱਠੇ ਹੋਈ। ਵੱਡਾ ਸਾਂਗ ਵਰਤਾਇਆ, ਲੱਖ ਨ ਸਕੈ ਕੁਦਰਤ ਕੋਈ। ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨੋਈ। ਬਾਬਾ ਆਖੇ ਹਾਜੀਆਂ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਹਿੰਦੂ ਮੁਸਲਮਾਨ ਦੋਈ, ਦਰਗਾਹ ਅੰਦਰ ਲੈਣ ਨ ਢੋਈ। ਕੱਚਾ ਰੰਗ ਕੁਸੁੰਬ ਦਾ, ਪਾਣੀ ਧੋਤੈ ਥਿਰ ਨ ਰਹੋਈ। ਕਰਨ ਬਖੀਲੀ ਆਪ ਵਿੱਚ ਰਾਮ ਰਹੀਮ, ਕਰਨ ਬਖੀਲੀ ਆਪ ਵਿੱਚ ਰਾਮ ਰਹੀਮ ਕੁਥਾਈ ਖਲੋਈ। ਰਾਹ ਸ਼ੈਤਾਨੀ ਦੁਨੀਆ ਗੋਈ, ਰਾਹ ਸ਼ੈਤਾਨੀ ਦੁਨੀਆ ਗੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਗੁਰੂ ਪਿਆਰ ਵਾਲੇ, ਗੁਰੂ ਸਵਾਰੇ ਸਤਸੰਗੀ ਜਨੋ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮੁਸਲਮਾਨੀ ਦੇਸ਼ਾਂ ਦੇ ਵਿੱਚ ਪ੍ਰਚਾਰ ਦੌਰੇ ਤੇ ਨੇ। ਸਤਿਗੁਰੂ ਪਾਤਸ਼ਾਹ ਮੱਕੇ ਗਏ। ਵੱਡਾ ਸਾਂਗ ਸੀ ਜਿਹੜਾ, ਉਹ ਉੱਥੇ ਵਰਤਿਆ। ਔਰ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਨੇ ਮੁਸਲਮਾਨਾਂ ਦੇ ਧਰਮ ਦੇ ਲੋਕਾਂ ਦੇ ਵਿੱਚ ਜੋ ਇੱਕ ਭੁਲੇਖਾ ਵੀ ਕੇਵਲ ਇੱਕ ਇਮਾਰਤ ਹੀ ਰੱਬ ਦਾ ਘਰ ਹੈ, ਉਹ ਭੁਲੇਖਾ ਦੂਰ ਕੀਤਾ ਤੇ ਸਾਰਿਆਂ ਨੂੰ ਇਹ ਸਮਝਾਇਆ ਵੀ ਇਹ ਸਾਰੀ ਧਰਤੀ ਹੀ ਰੱਬ ਦਾ ਘਰ ਹੈ। ਕੱਲੀ ਇੱਕ ਇਮਾਰਤ ਨਹੀਂ, ਕੱਲਾ ਕਾਬੇ ਦਾ ਉਹ ਅਸਥਾਨ ਹੀ ਖੁਦਾ ਦਾ ਘਰ ਨਹੀਂ, ਇਹ ਸਾਰੀ ਧਰਤੀ ਹੀ ਖੁਦਾ ਦਾ ਘਰ ਹੈ। ਇਹ ਪਾਤਸ਼ਾਹ ਨੇ ਉੱਥੇ ਸਮਝਾਇਆ ਜੀ।
ਹੁਣ ਗੁਰਮੁਖੋ, ਦੂਰ ਦੂਰ ਤੱਕ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੀ ਚਰਚਾ ਹੋ ਗਈ ਵੀ ਇੱਕ ਹਿੰਦੁਸਤਾਨ, ਇੱਕ ਹਿੰਦੂਆਂ ਦੇ ਦੇਸ਼ ਵਿੱਚੋਂ, ਕਿਉਂਕਿ ਜਦੋਂ ਅਸੀਂ ਸਿਆਤੂ ਬਾਬਾ ਨਾਨਕ ਕਿਤਾਬ ਪੜ੍ਹਦੇ ਹਾਂ ਨਾ, ਜਿਹੜੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਮੱਕੇ ਫੇਰੀ ਦੇ ਉੱਪਰ ਹੈ ਗੁਰਮੁਖੋ, ਉਹਦੇ ਵਿੱਚ ਲਿਖਿਆ ਮਿਲਦਾ ਹੈ ਵੀ ਜਿਹੜੇ ਮੱਕੇ ਮਦੀਨੇ ਦੇ ਕਾਜੀ ਮੁੱਲਾ ਸੀ, ਉਹ ਬਾਬੇ ਨੂੰ ਹਿੰਦੀ ਪੀਰ ਕਹਿੰਦੇ ਸੀ ਵੀ ਕੋਈ ਹਿੰਦ ਦੀ ਧਰਤੀ ਤੋਂ ਪੀਰ ਆਇਆ ਹੈ। ਉਹਨਾਂ ਨੇ ਚਾਰੇ ਪਾਸੇ ਚਰਚਾ ਲੋਕਾਂ ਵਿੱਚ ਇਹ ਗੱਲ ਦੀ ਫੈਲ ਗਈ ਵੀ ਹਿੰਦੀ ਪੀਰ ਆਇਆ ਨਾਨਕ ਸ਼ਾਹ, ਤੇ ਗੱਲਾਂ ਇੰਨੀਆਂ ਵਧੀਆ ਕਰਦਾ, ਸੱਚ ਸੁਣਾਉਂਦਾ, ਖੁਦਾ ਸਭ ਥਾਵਾਂ ਉੱਤੇ ਵਸਦਾ, ਸਾਰਿਆਂ ਦੇ ਹਿਰਦੇ ਵਿੱਚ ਵਸਦਾ, ਇਦਾਂ ਪ੍ਰੇਮ ਦੀਆਂ ਗੱਲਾਂ ਕਰਦਾ। ਹੁਣ ਜਦੋਂ ਆਮ ਜਿਹੜੇ ਲੋਕ ਨੇ ਉਹ ਬਾਬੇ ਨਾਨਕ ਦੇ ਵੱਲ ਤੁਰ ਪਏ ਗੁਰਮੁਖੋ, ਤੇ ਜਿਹੜੇ ਮੱਕੇ ਦੇ ਮੁੱਲਾ ਕਾਜੀ ਸੀ, ਫਿਕਰ ਪੈ ਗਿਆ ਨਾ ਉਹਨਾਂ ਨੂੰ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸ਼ਬਦ ਦੇ ਨਾਲ ਆਪਣੇ ਆਪ ਨੂੰ ਦੂਜਿਆਂ ਤੋਂ ਉੱਚਾ ਸਿੱਧ ਕਰ ਦਿੱਤਾ। ਹੁਣ ਬਾਬੇ ਨੂੰ ਨੀਵਾਂ ਕਰਨਾ ਤੇ ਤਾਂ ਕਾਜੀ ਸਮਝਦੇ ਨੇ ਅਸੀਂ ਉੱਚੇ ਹੋਵਾਂਗੇ। ਹੁਣ ਧਰਮ ਦੀ ਦੁਨੀਆ ਦੇ ਅੰਦਰ ਆਪਣੇ ਆਪ ਨੂੰ ਉੱਚਾ ਕਰਨ ਦਾ ਤੇ ਦੂਜੇ ਨੂੰ ਨੀਵਾਂ ਕਰਨ ਦਾ ਇੱਕੋ ਤਰੀਕਾ ਸੀ ਪੁਰਾਣੇ ਸਮੇਂ ਦੇ ਵਿੱਚ, ਗਿਆਨ ਚਰਚਾ। ਵੀ ਗਿਆਨ ਚਰਚਾ ਕਰੋ। ਗਿਆਨ ਚਰਚਾ ਵਿੱਚ ਜਿਹੜਾ ਭਾਈ ਜਿੱਤ ਗਿਆ ਉਹਨੇ ਆਪਣੇ ਆਪ ਉੱਚਾ ਹੋ ਜਾਣਾ, ਜਿਹੜਾ ਹਾਰ ਗਿਆ ਉਹ ਨੀਵਾਂ ਹੋ ਜਾਏਗਾ। ਉਹਨੇ ਆਖਿਆ ਬਾਬੇ ਇਸ ਹਿੰਦੀ ਪੀਰ ਨਾਨਕ ਦੇ ਨਾਲ ਗਿਆਨ ਚਰਚਾ ਕਰਦੇ ਆ, ਕਿਉਂ ਉਹਨੂੰ ਪਤਾ ਲੱਗਿਆ ਵੀ ਹਿੰਦ ਦੀ ਧਰਤੀ ਦੇ ਉੱਤੇ ਬ੍ਰਾਹਮਣ ਵਿਦਵਾਨ ਹੁੰਦੇ ਨੇ, ਇਹ ਬ੍ਰਾਹਮਣ ਨਹੀਂ ਹੈ, ਇਹ ਤਾਂ ਖੱਤਰੀਆਂ ਦਾ ਪੁੱਤ ਹੈ, ਤੇ ਅਸੀਂ ਖਾਨਦਾਨੀ ਕਾਜੀ ਮੁੱਲਾ ਹੈ। ਇਸ ਨਾਨਕ ਦੇ ਨਾਲ ਗਿਆਨ ਚਰਚਾ ਕਰੀਏ। ਇਦਾਂ ਆਪਣੇ ਗ੍ਰੰਥ, ਆਪਣੀਆਂ ਧਾਰਮਿਕ ਕਿਤਾਬਾਂ ਇਦਾਂ ਇਕੱਠੀਆਂ ਕਰਕੇ ਗੁਰਮੁਖੋ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਆਲੇ ਦੁਆਲੇ ਬਹਿ ਗਏ। ਇੱਥੇ ਭਾਈ ਗੁਰਦਾਸ ਸਾਹਿਬ ਜੀ ਨੇ ਗੱਲ ਸੰਖੇਪ ਦੇ ਵਿੱਚ ਕੀਤੀ ਹੈ।
ਪਰ ਜਿਹੜੀ ਮੱਕੇ ਮਦੀਨੇ ਦੀ ਗੋਸ਼ਟੀ ਹੈ, ਕਿਤਾਬ ਦਾ ਨਾਮ ਹੈ, ਉਹਦੇ 'ਚ ਇਹ ਗੱਲ ਮਿਲਦੀ ਹੈ ਵੀ ਇਕੱਲੇ ਰੁਕਨਦੀਨ ਕਾਜੀ ਨੇ 360 ਸਵਾਲ ਕੀਤੇ। ਹੁਣ ਜੇ ਇੱਕ ਨੇ 360 ਸਵਾਲ ਕੀਤੇ ਹੈ ਤੇ ਤੁਸੀਂ ਸੋਚ ਕੇ ਦੇਖੋ ਬਾਕੀਆਂ ਨੇ ਕਿੰਨੇ ਕੀਤੇ ਹੋਣਗੇ। ਉਹ ਜਿਹੜਾ ਬਿਰਤਾਂਤ ਹੈ ਸਾਰਾ, ਫਿਰ ਉਹ ਅੱਜ ਆਪਾਂ ਵਿਚਾਰਨਾ ਹੈ। ਆਓ ਇੱਕ ਇੱਕ ਬਚਨ ਆਪਾਂ ਸਮਝਦੇ ਹਾਂ। ਪੁੱਛਣ ਗੱਲ ਈਮਾਨ ਦੀ। ਈਮਾਨ ਦੀ ਗੱਲ ਦਾ ਅਰਥ ਹੈ ਧਰਮ ਦੀ ਗੱਲ, ਕਿਉਂਕਿ ਚਰਚਾ ਧਰਮ ਦੇ ਨਾਂ ਤੇ ਹੋਣੀ ਹੈ ਨਾ। ਪੁੱਛਣ ਗੱਲ ਈਮਾਨ ਦੀ, ਕਾਜੀ ਮੁੱਲਾ ਇਕੱਠੇ ਹੋਈ। ਕਾਜੀ ਤੇ ਮੁੱਲਾ ਇਕੱਠੇ ਹੋ ਕੇ ਆਏ। ਵੱਡਾ ਸਾਂਗ ਵਰਤਾਇਆ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇੱਕ ਵੱਡਾ ਸਾਂਗ ਸੀ ਜਿਹੜਾ, ਇੱਕ ਵੱਡਾ ਕੌਤਕ ਸੀ, ਉੱਥੇ ਰਚ ਦਿੱਤਾ ਸੀ। ਲੱਖ ਨਾ ਸਕੈ ਕੁਦਰਤ ਕੋਈ, ਉਸ ਕੁਦਰਤ ਨੂੰ ਕੋਈ ਸਮਝ ਨਹੀਂ ਸਕਦਾ, ਉਸ ਕਰਤੇ ਦੀ ਮਹਿਮਾ ਨੂੰ ਕੋਈ ਲੱਖ ਨਹੀਂ ਸਕਦਾ। ਪੁੱਛਣ ਫੋਲ ਕਿਤਾਬ ਨੂੰ, ਕਿਤਾਬ ਦਾ ਅਰਥ ਹੈ ਆਪਣੇ ਧਾਰਮਿਕ ਗ੍ਰੰਥ। ਇੱਦਾਂ ਖੋਲ੍ਹ ਕੇ ਬਹਿ ਗਏ ਤੇ ਧਰਮ ਗ੍ਰੰਥਾਂ ਨੂੰ ਫੋਲ ਕੇ ਖੋਲ੍ਹ ਕੇ ਫਿਰ ਬਾਬੇ ਨੂੰ ਪੁੱਛਦੇ ਨੇ, ਕੌਣ? ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਹਿੰਦੂ ਧਰਮ ਵੱਡਾ ਧਰਮ ਹੈ ਜਾਂ ਮੁਸਲਮਾਨ ਧਰਮ ਵੱਡਾ ਧਰਮ ਹੈ? ਹੁਣ ਇਹ ਪੁੱਛਦੇ ਆ ਗੁਰਮੁਖੋ। ਅੱਛਾ, ਸਵਾਲ ਵੀ ਇਦਾਂ ਦਾ ਹੀ ਕਰਦੇ ਆ ਵੀ ਬਾਬਾ ਸਾਡੀ ਮਰਜ਼ੀ ਦਾ ਉੱਤਰ ਦੇਵੇ। ਇਹ ਚਲਾਕ ਬੰਦੇ ਦੀ ਨਿਸ਼ਾਨੀ ਹੁੰਦੀ ਗੁਰਮੁਖੋ। ਕਈ ਵਾਰ ਉਹ ਸਵਾਲ ਇਦਾਂ ਦਾ ਕਰੇਗਾ ਵੀ ਜੇ ਨਾ ਜਵਾਬ ਦੇਵੇ ਤਾਂ ਵੀ ਬੰਦਾ ਫਸਿਆ, ਜੇ ਦੇ ਦੇਵੇ ਤਾਂ ਵੀ ਫਸਿਆ। ਉਹਨਾਂ ਨੇ ਬਾਬੇ ਨੂੰ ਸਵਾਲ ਇਦਾਂ ਦਾ ਕੀਤਾ, ਕੀ ਕਹਿਣ ਲੱਗੇ? ਹੇ ਨਾਨਕ, ਇਹ ਦੱਸ ਵੀ ਹਿੰਦੂ ਧਰਮ ਵੱਡਾ ਧਰਮ ਹੈ ਕਿ ਮੁਸਲਮਾਨ ਧਰਮ ਵੱਡਾ ਧਰਮ ਹੈ? ਹੁਣ ਇਹ ਕਿਉਂ ਪੁੱਛਿਆ? ਉਹਦਾ ਕਾਰਨ ਸੀ, ਨਾਨਕ ਜੇ ਇਹ ਕਹੇਗਾ ਨਾ ਵੀ ਹਿੰਦੂ ਧਰਮ ਵੱਡਾ ਹੈ, ਤੇ ਹਿੰਦੂ ਤੇ ਇੱਥੇ ਹੈ ਕੋਈ ਨਹੀਂ ਹੈ। ਹੈ ਕੌਣ ਨੇ? ਸਾਰੇ ਮੁਸਲਮਾਨ। ਤੇ ਸਾਰੇ ਮੁਸਲਮਾਨਾਂ ਦੇ ਧਾਰਮਿਕ ਅਸਥਾਨ ਤੇ ਬਹਿ ਕੇ, ਮੁਸਲਮਾਨਾਂ ਦੇ ਦੇਸ਼ ਵਿੱਚ ਬਹਿ ਕੇ, ਮੁਸਲਮਾਨਾਂ ਲੋਕਾਂ ਦੇ ਵਿੱਚ ਬਹਿ ਕੇ ਇਹ ਕਹਿਣਾ ਵੀ ਹਿੰਦੂ ਧਰਮ ਵੱਡਾ ਹੈ, ਤੇ ਜੇ ਬਾਬੇ ਨੇ ਇਹ ਕਹਿਤਾ ਤੇ ਲੋਕਾਂ ਨੇ ਪੱਥਰ ਮਾਰ ਮਾਰ ਕੇ ਬਾਬੇ ਨੂੰ ਹੀ ਮਾਰ ਦੇਣਾ ਹੈ।
ਸਾਡਾ ਕੰਮ ਸਫਲ ਹੋ ਜਾਏਗਾ। ਇੱਦਾਂ ਨਾ, ਇਸ ਕਰਕੇ ਪੁੱਛਦੇ ਨੇ ਗੁਰਮੁਖੋ ਇੱਦਾਂ ਵੀ ਬਾਬਾ ਇੱਦਾਂ ਤੇ ਕਹੇਗਾ ਨਹੀਂ ਵੀ ਮੁਸਲਮਾਨ ਧਰਮ ਛੋਟਾ ਹੈ, ਵੱਡਾ ਕਹਿਣਾ ਹੀ ਪਏਗਾ ਇੱਦਾਂ। ਤੂੰ ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨੋਈ? ਮੁਸਲਮਾਨ ਧਰਮ ਵੱਡਾ ਹੈ ਕਿ ਹਿੰਦੂ ਧਰਮ ਵੱਡਾ ਹੈ? ਅਕਸਰ ਆਪਾਂ ਵੀ ਕਈ ਵਾਰ ਇੱਦਾਂ ਹੀ ਕਰਦੇ ਹਾਂ, ਸਿੱਖ ਧਰਮ ਵੱਡਾ ਹੈ, ਹਿੰਦੂ ਕਹਿੰਦਾ ਮੇਰਾ ਵੱਡਾ ਧਰਮ ਹੈ, ਮੁਸਲਮਾਨ ਕਹਿੰਦਾ ਸਾਡਾ ਧਰਮ ਬਾਹਲੇ ਦੇਸ਼ਾਂ 'ਚ ਫੈਲਿਆ, ਈਸਾਈ ਕਹਿੰਦੇ ਸਭ ਤੋਂ ਵੱਧ ਗਿਣਤੀ ਸਾਡੀ ਹੈ, ਸਾਡਾ ਵੱਡਾ ਹੈ। ਗਿਣਤੀ ਦੇ ਨਾਲ ਧਰਮ ਵੱਡੇ ਨਹੀਂ ਹੋਇਆ ਕਰਦੇ। ਗਿਣਤੀ ਵਧਾਉਣ ਨਾਲ ਧਰਮ ਕਦੇ ਵੀ ਵੱਡੇ ਨਹੀਂ ਹੁੰਦੇ ਗੁਰਮੁਖ। ਕਈ ਵਾਰ ਹੁੰਦਾ ਨਹੀਂ, ਕਈ ਕਹਿ ਦਿੰਦੇ ਜੀ ਸਾਡੇ ਪਿੰਡ ਗੁਰਦੁਆਰਾ ਬਹੁਤ ਵੱਡਾ ਹੈ, ਇੱਦਾਂ ਕਹਿ ਦਿੰਦੇ ਆ ਲੋਕ ਵੀ ਗੁਰਦੁਆਰਾ ਥੋੜ੍ਹਾ ਵੱਡਾ ਛੋਟਾ ਹੁੰਦਾ, ਗੁਰਦੁਆਰੇ ਦੀ ਇਮਾਰਤ ਵੱਡੀ ਛੋਟੀ ਹੁੰਦੀ ਹੈ, ਬਿਲਡਿੰਗ ਵੱਡੀ ਛੋਟੀ ਹੋ ਸਕਦੀ ਹੈ, ਗੁਰਦੁਆਰਾ ਛੋਟਾ ਵੱਡਾ ਥੋੜ੍ਹਾ ਕਿਤੇ ਹੁੰਦਾ ਹੈ। ਪਰ ਅਸੀਂ ਕਹਿ ਦਿੰਦੇ ਹਾਂ ਇੱਦਾਂ। ਇੱਦਾਂ ਉਹਨਾਂ ਕਿ ਮੁਸਲਮਾਨ ਧਰਮ ਵੱਡਾ ਕਿ ਹਿੰਦੂ ਧਰਮ ਵੱਡਾ? ਦੱਸ ਬਾਬਾ। ਹੁਣ ਬਾਬਾ ਜਵਾਬ ਦਿੰਦਾ ਹੈ, ਕੌਣ ਵੱਡਾ? ਬਾਬਾ ਆਖੇ ਹਾਜੀਆਂ, ਇੱਥੇ ਬਹੁ ਬਚਨ ਹੈ ਹਾਜੀਆਂ। ਬਾਬਾ ਹੱਜ ਦੇ ਉੱਤੇ ਬੈਠਿਆਂ ਹੋਇਆਂ ਨੂੰ ਇਹ ਕਹਿੰਦਾ, ਕੀ ਕਹਿੰਦਾ? ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਪਾਤਸ਼ਾਹ ਕਹਿੰਦੇ ਚੰਗੇ ਕਰਨੀ ਤੋਂ ਬਿਨਾਂ, ਸ਼ੁਭ ਅਮਲ ਦਾ ਕੀ ਅਰਥ ਹੈ? ਚੰਗੀ ਕਰਨੀ ਤੋਂ ਬਿਨਾਂ, ਚੰਗੇ ਕਰਮਾਂ ਤੋਂ ਬਿਨਾਂ। ਮੈਂ ਤਾਂ ਹਿੰਦੂ ਵੀ ਰੋਂਦੇ ਵੇਖੇ ਐ, ਮੁਸਲਮਾਨ ਵੀ ਰੋਂਦੇ ਵੇਖੇ ਐ, ਦੋਨੇ ਰੋਂਦੇ ਐ ਰੱਬ ਦੇ ਦਰਬਾਰ। ਧਰਮ ਦੀ ਦੁਨੀਆ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਹਿੰਦੂ ਵੀ ਰੋਈ ਜਾਂਦਾ, ਮੁਸਲਮਾਨ ਵੀ ਰੋਈ ਜਾਂਦਾ, ਦੋਨੇ ਰੋਂਦੇ ਆ। ਕਿਉਂ? ਕਿਉਂਕਿ ਸ਼ੁਭ ਕਰਮ ਨਹੀਂ ਹੈ। ਸ਼ੁਭ ਅਮਲਾਂ ਤੋਂ ਬਿਨਾਂ ਦੋਨੋਂ ਰੋ ਰਹੇ ਹੈ। ਅਰਥ ਕੀ ਬਣਿਆ? ਗੁਰੂ ਨਾਨਕ ਸਾਹਿਬ ਨੇ ਮੱਕੇ ਦੀ ਧਰਤੀ ਦੇ ਉੱਤੇ ਗੁਰਮੁਖੋ ਕਾਬੇ ਦੀ ਥਾਂ ਤੇ ਬੈਠ ਕੇ ਇਹ ਕਿਹਾ, ਭਾਵੇਂ ਤੁਸੀਂ ਮੁਸਲਮਾਨ ਭਾਵੇਂ ਤੁਸੀਂ ਹਿੰਦੂ, ਕੇਵਲ ਮੁਸਲਮਾਨ ਕਹਿਣ ਦੇ ਨਾਲ ਕੋਈ ਰੱਬ ਦੇ ਦਰਗਾਹ ਵਿੱਚ ਵੱਡਾ ਨਹੀਂ ਹੋ ਜਾਂਦਾ। ਅਰਥ ਕੀ ਬਣਿਆ? ਕੋਈ ਇਸ ਕਰਕੇ ਵੱਡਾ ਨਹੀਂ ਹੋ ਜਾਂਦਾ ਮੈਂ ਮੁਸਲਮਾਨ ਹਾਂ, ਕੋਈ ਇਸ ਕਰਕੇ ਵੱਡਾ ਨਹੀਂ ਹੋ ਜਾਂਦਾ ਮੈਂ ਹਿੰਦੂ ਹਾਂ, ਕੋਈ ਇਸ ਕਰਕੇ ਵੱਡਾ ਨਹੀਂ ਹੋ ਜਾਂਦਾ ਮੈਂ ਸਿੱਖ ਹਾਂ। ਰੱਬ ਦੇ ਦਰਬਾਰ ਗੁਰਮੁਖੋ ਇੱਦਾਂ ਨਹੀਂ ਹੁੰਦਾ।
ਰੱਬ ਦੇ ਦਰਬਾਰ ਵਿੱਚ ਧਰਮ ਨਹੀਂ ਦੇਖਿਆ ਜਾਂਦਾ, ਰੱਬ ਦੇ ਦਰਬਾਰ ਵਿੱਚ ਰੰਗ ਨਹੀਂ ਦੇਖਿਆ ਜਾਂਦਾ, ਰੱਬ ਦੇ ਦਰਬਾਰ ਵਿੱਚ ਅਮੀਰੀ ਗਰੀਬੀ ਨਹੀਂ ਦੇਖੀ ਜਾਂਦੀ। ਇਹ ਤਾਂ ਅਸੀਂ ਦੇਖਦੇ ਹਾਂ। ਅਸੀਂ ਜਦੋਂ ਚੰਗਾ ਮਾੜਾ ਦੇਖਦੇ ਹਾਂ, ਉਦੋਂ ਗਰੁੱਪ ਵੀ ਦੇਖਦੇ ਹਾਂ, ਧਿਰ ਵੀ ਦੇਖਦੇ ਹਾਂ, ਪਾਰਟੀ ਵੀ ਦੇਖਦੇ ਹਾਂ, ਰੰਗ ਵੀ ਰੂਪ ਵੀ ਦੇਖਦੇ ਹਾਂ, ਜਾਤ ਵੀ ਦੇਖਦੇ ਹਾਂ, ਗੋਤ ਵੀ ਦੇਖਦੇ ਹਾਂ, ਅਮੀਰੀ ਗਰੀਬੀ ਵੀ ਦੇਖਦੇ ਹਾਂ, ਸਭ ਕੁਝ ਦੇਖਦੇ ਹਾਂ ਨਾ, ਫਿਰ ਕਹਿੰਦੇ ਹਾਂ ਹਾਂ ਚੰਗਾ ਜਾਂ ਮਾੜਾ। ਜੇ ਰੱਬ ਵੀ ਇਹੀ ਦੇਖੇ ਫਿਰ ਤੇ ਰੱਬ ਕਾਹਦਾ ਹੈ ਉਹ? ਫਿਰ ਤੇ ਰੱਬ ਹੈ ਹੀ ਨਹੀਂ। ਇਸ ਕਰਕੇ ਰੱਬ ਕੀ ਦੇਖਦਾ ਹੈ? ਰੱਬ ਕਰਨੀ ਦੇਖਦਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ ਨਾ ਬਾਣੀ ਅੰਦਰ, ਇਹ ਸਾਨੂੰ ਸਮਝ ਲੈਣਾ ਚਾਹੀਦਾ ਸਾਰਿਆਂ ਨੂੰ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਸੱਚਾ ਆਪ ਸੱਚਾ, ਬੋਲੋ ਸੱਚਾ ਆਪ ਸੱਚਾ, ਉਹਦਾ ਦਰਬਾਰ ਵੀ ਸੱਚਾ ਹੈ, ਉਹ ਆਪ ਵੀ ਸੱਚਾ ਹੈ। ਉਹਦਾ ਦਰਬਾਰ ਸੱਚਾ ਕਿਉਂ ਹੈ? ਕਿਉਂਕਿ ਕਰਮੀ ਕਰਮੀ ਹੋਏ ਵਿਚਾਰ, ਉੱਥੇ ਵਿਚਾਰ ਕਰਮਾਂ ਦੀ ਹੁੰਦੀ ਹੈ, ਉੱਥੇ ਧਰਮ ਦੀ ਵਿਚਾਰ ਨਹੀਂ ਹੁੰਦੀ, ਜਾਤ ਦੀ ਵਿਚਾਰ ਨਹੀਂ ਹੁੰਦੀ, ਭੇਖ ਪਹਿਰਾਵੇ ਦੀ, ਬਾਹਰ ਦੇ ਭੇਖ ਪਹਿਰਾਵੇ ਦੀ ਵੀ ਵਿਚਾਰ ਨਹੀਂ ਹੁੰਦੀ ਗੁਰਮੁਖੋ ਰੱਬ ਦੇ ਘਰ ਵੀ ਇਹਨੇ ਕਿਰਪਾਨ ਪਾਈ ਹੈ, ਇਹਦੇ ਸੁੰਨਤ ਹੋਈ ਹੈ, ਇਹਦੇ ਟਿੱਕਾ ਲੱਗਿਆ, ਇਹਦੇ ਤਿਲਕ ਲੱਗਿਆ, ਇਹ ਵਿਚਾਰ ਵੀ ਨਹੀਂ ਹੁੰਦੀ, ਇਹ ਵੀ ਨਹੀਂ ਦੇਖਿਆ ਜਾਂਦਾ। ਇਹ ਸਭ ਕੁਝ ਇੱਥੇ ਰਹਿ ਜਾਂਦਾ ਹੈ। ਗੁਰੂ ਬਾਬੇ ਨੇ ਕਿਹਾ ਸੀ ਨਾ ਪੰਡਤ ਹਰਦਿਆਲ ਨੂੰ ਇਹ ਗੱਲ, ਪੰਡਤ ਜੀ ਜਨੇਊ ਧਰਮ ਦਾ ਚਿੰਨ੍ਹ ਹੈ, ਜਦੋਂ ਬੰਦੇ ਨੂੰ ਸਾੜਿਆ ਜਾਂਦਾ ਇਹ ਧਰਮ ਦਾ ਚਿੰਨ੍ਹ ਸੜ ਜਾਂਦਾ ਹੈ। ਸਰੀਰ ਸੜ ਗਿਆ, ਸਰੀਰ ਉੱਤੇ ਪਾਈਆਂ ਚੀਜ਼ਾਂ ਵੀ ਸੜ ਗਈਆਂ। ਹਿੰਦੂ ਦਾ ਜਨੇਊ ਸੜ ਗਿਆ, ਮੁਸਲਮਾਨ ਦੀ ਚਿੱਟੀ ਟੋਪੀ ਵੀ ਸੜ ਗਈ, ਸਿੱਖ ਦੀ ਕਿਰਪਾਨ ਵੀ ਸੜ ਗਈ। ਸਰੀਰ ਤੇ ਪਾਈਆਂ ਨੇ, ਸਰੀਰ ਸੜਿਆ ਨਾਲ ਸੜ ਗਿਆ। ਰੱਬ ਨੇ ਕੀ ਦੇਖਣਾ? ਸਰੀਰ ਨਹੀਂ। ਰੱਬ ਕੀ ਦੇਖਦਾ? ਆਤਮਾ, ਮਨ। ਮਨ ਤੇ ਕੀ ਲਈ ਫਿਰਦਾ? ਮਨ ਤੇ ਪਾਪ ਨੇ ਕਿ ਪੁੰਨ ਨੇ? ਮਨ ਤੇ ਸਬਰ ਸੰਤੋਖ ਹੈ ਕਿ ਲੋਭ ਲਾਲਚ ਹੈ? ਰੱਬ ਨੇ ਤਾਂ ਮਨ ਦੇਖਣਾ ਨਾ ਗੁਰਮੁਖ। ਇਸ ਕਰਕੇ ਪਾਤਸ਼ਾਹ ਕਹਿੰਦੇ ਮੱਕੇ ਦੀ ਧਰਤੀ ਤੇ ਗੁਰਮੁਖੋ ਬੈਠ ਕੇ ਬਾਬੇ ਨੇ ਕਿਹਾ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਚੰਗੀ ਕਰਨੀ ਤੋਂ ਬਿਨਾਂ ਮੁਸਲਮਾਨ ਵੀ ਰੋਂਦੇ ਐ, ਹਿੰਦੂ ਵੀ ਰੋਂਦੇ ਐ। ਇਹ ਬਹੁਤ ਵੱਡੀ ਗੱਲ ਸੀ। ਕਈ ਵਾਰ ਨਾ ਇੱਕ ਨੁਕਤਾ ਹੋਰ ਸਮਝੋ, ਕਈ ਵਾਰ ਨਾ ਅਸੀਂ ਕਹਿੰਦੇ ਨਾ ਸੀਸ ਤਲੀ ਤੇ ਰੱਖਣਾ, ਉਹਦਾ ਅਰਥ ਕੀ ਹੁੰਦਾ?
ਉਹਦਾ ਅਰਥ ਕੀ ਹੁੰਦਾ? ਸੀਸ ਤਲੀ ਇੱਕ ਅਖਾਣ ਹੈ, ਸੀਸ ਤਲੀ ਤੇ ਰੱਖਣਾ। ਉਹਦਾ ਅਰਥ ਹੁੰਦਾ ਮੌਤ ਦੀ ਪਰਵਾਹ ਕੀਤੇ ਤੋਂ ਬਿਨਾਂ ਤੁਰਨਾ। ਇਹੀ ਅਰਥ ਹੁੰਦਾ ਜੀ, ਮੌਤ ਦੀ ਪਰਵਾਹ ਕੀਤੇ ਤੋਂ ਬਿਨਾਂ। ਕਹਿੰਦੇ ਨੇ ਮੈਂ ਤਾਂ ਸੀਸ ਤਲੀ ਤੇ ਰੱਖ ਕੇ ਤੁਰਿਆ, ਅਰਥ ਹੁਣ ਮੌਤ ਦੀ ਪਰਵਾਹ ਖਤਮ ਹੋ ਗਈ। ਇਹ ਬਾਬਾ ਸੀਸ ਤਲੀ ਤੇ ਰੱਖ ਕੇ ਤੇ ਚੱਲ ਰਿਹਾ ਹੈ। ਹੁਣ ਇਦਾਂ ਕਹਿਣਾ, ਵੇਖੋ ਗੁਰਦੁਆਰਾ ਸਾਹਿਬ ਬੈਠ ਕੇ ਇਦਾਂ ਸੱਚ ਕਹਿ ਦੇਣਾ ਸੌਖਾ ਹੈ। ਇਹ ਇੱਥੇ ਔਖਾ ਤਾਂ ਮੈਨੂੰ ਪਤਾ ਹੈ ਤੁਸੀਂ ਸਿੱਖ ਬੈਠੇ ਹੋ, ਸ਼ਰਧਾ ਵਾਲੇ ਬੈਠੇ ਹੋ, ਭਾਵਨਾ ਵਾਲੇ ਬੈਠੇ ਹੋ, ਪਰ ਮੱਕੇ ਦੀ ਧਰਤੀ ਉੱਤੇ ਬੈਠ ਕੇ ਇਹ ਕਹਿਣਾ ਵੀ ਹਿੰਦੂ ਤੇ ਮੁਸਲਮਾਨ ਇੱਕੋ ਜਿਹੇ ਹੁੰਦੇ ਆ, ਉੱਥੇ ਮੌਤ, ਇਹ ਕਹਿ ਲਓ ਵੀ ਸੱਦਾ ਦੇਣਾ ਮੌਤ ਨੂੰ। ਪਰ ਬਾਬੇ ਨੇ ਕੀਤੀ ਨਾ ਉਹ ਗੱਲ, ਦੱਸਿਆ ਸਾਨੂੰ ਜਦ ਤੱਕ ਮੌਤ ਦੀ ਪਰਵਾਹ ਰਹੇਗੀ ਸੱਚ ਨਹੀਂ ਸੁਣਾਇਆ ਜਾ ਸਕਦਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਹਿੰਦੂ ਮੁਸਲਮਾਨ ਦੋਏ, ਦੋਵੇਂ ਹੀ, ਭਾਵੇਂ ਹਿੰਦੂ ਆ ਭਾਵੇਂ ਕੋਈ ਮੁਸਲਮਾਨ ਹੈ, ਦਰਗਾਹ ਅੰਦਰ ਲਹਿਣ ਨਾ ਢੋਈ। ਲਹਿਣ ਦਾ ਅਰਥ ਨਹੀਂ ਲੈਂਦੇ। ਦਰਗਾਹ, ਰੱਬ ਦੀ ਦਰਗਾਹ ਵਿੱਚ ਹਿੰਦੂ ਤੇ ਮੁਸਲਮਾਨ ਜੇ ਕਰਮ ਚੰਗੇ ਨੇ ਕੀਤੇ ਤੇ ਦੋਨਾਂ ਵਿੱਚੋਂ ਕਿਸੇ ਨੂੰ ਵੀ ਢੋਈ ਨਹੀਂ ਮਿਲਦੀ, ਨਹੀਂ ਢੋਈ ਲੈ ਸਕਦੇ ਜੇਕਰ ਅਮਲ ਸ਼ੁਭ ਨਹੀਂ ਹਨ। ਕੱਚਾ ਰੰਗ ਕਸੁੰਭ ਕਾ, ਬਹੁਤ ਬਚਨ ਪਾਤਸ਼ਾਹ ਭਾਈ ਗੁਰਦਾਸ ਸਾਹਿਬ ਨੇ ਕਮਾਲ ਦੇ ਲਿਖੇ। ਕਹਿਣ ਲੱਗੇ ਦੁਨੀਆ, ਬਾਬੇ ਨੇ ਕਿਹਾ ਦੁਨੀਆ ਦੇ ਲੋਕੋ, ਕੁਸੁੰਬੜੇ ਦਾ ਰੰਗ ਦੇਖੋ ਕਿੱਡਾ ਵਧੀਆ ਹੁੰਦਾ ਹੈ। ਦੇਖੋ ਇੱਕ ਨਾ ਕੁਸੁੰਬੜਾ ਫੁੱਲ ਹੁੰਦਾ ਇਦਾਂ, ਸੰਤਰੀ ਜਿਹਾ ਹੁੰਦਾ, ਬਸੰਤੀ ਜਿਹਾ। ਅੱਛਾ, ਸੋਹਣਾ ਇੰਨਾ ਲੱਗਦਾ ਵੀ ਕਿੰਨਾ ਸੋਹਣਾ ਹੈ, ਪਰ ਉਹਦੇ ਉੱਤੇ ਚਾਰ ਕੁ ਬੂੰਦਾਂ ਪਾਣੀ ਦੀਆਂ ਪੈ ਜਾਣ ਤੇ ਫਿੱਕ ਜਾਂਦਾ ਹੈ ਉਹ। ਪਾਤਸ਼ਾਹ ਕਹਿੰਦੇ ਜੇ ਅੰਦਰ ਕਰਨੀ ਨਹੀਂ ਹੈ, ਜੇ ਅੰਦਰ ਸ਼ੁਭ ਅਮਲ ਨਹੀਂ ਹੈ, ਧਰਮ ਦੇ ਭੇਖ ਬਾਹਰ ਦੇ ਕਸੁੰਬੜੇ ਦੇ ਰੰਗ ਵਰਗੇ ਹੈ। ਕੱਚਾ ਰੰਗ ਕਸੁੰਭ ਕਾ ਥੋੜੜਿਆਂ ਦਿਨ ਚਾਰ ਜੀਓ, ਥੋੜੇ ਦਿਨ ਹੀ ਚੱਲਦਾ ਹੈ। ਅਰਥ ਕੀ ਬਣਿਆ? ਜੇ ਅੰਦਰ ਸੱਚ ਨਹੀਂ ਹੈ, ਅਮਲ ਸ਼ੁਭ ਨਹੀਂ ਹੈ, ਕਰਨੀ ਚੰਗੀ ਨਹੀਂ ਹੈ, ਤੇ ਬਾਹਰ ਦੇ ਧਰਮ ਦਾ ਪਖੰਡ ਕਸੁੰਬੜੇ ਦੇ ਰੰਗ ਵਾਂਗ ਬਹੁਤਾ ਚਿਰ ਨਹੀਂ ਚੱਲਦਾ, ਇਹ ਪਾਜ ਖੁੱਲ ਜਾਂਦਾ ਹੈ। ਔਰ ਬਾਬੇ ਨੇ ਤਾਂ ਪਾਜ ਹੀ ਖੋਲੇ ਹੈ।
ਇੱਕ ਆਸਾ ਦੀ ਵਾਰ ਦਾ ਬਚਨ ਆਉਂਦਾ ਹੈ, ਮਨ ਅੰਧੇ ਜਨਮ ਗਵਾਇਆ। ਅੰਧੇ ਮਨ ਵਾਲੇ ਮਨੁੱਖ ਨੇ ਇਹ ਜੀਵਨ ਗਵਾ ਲਿਆ। ਸ਼ੁਰੂਆਤ ਕਿੱਥੋਂ ਹੁੰਦੀ ਹੈ ਇਸ ਪੌੜੀ ਦੀ? ਆਸਾ ਕੀ ਵਾਰ ਦੀ ਪੌੜੀ ਹੈ। ਆਪੀਨੈ ਭੋਗ ਭੋਗ ਕੇ ਹੋਏ ਭਸਮੜ ਭੌਰ ਸਦਾਇਆ। ਇੱਥੋਂ ਸ਼ੁਰੂਆਤ ਹੁੰਦੀ ਹੈ। ਇਸ ਜੀਵ ਨੇ ਆਪਣੇ ਮਨ ਮਰਜ਼ੀ ਦੇ ਭੋਗ ਭੋਗ ਕੇ, ਮਨ ਮਰਜ਼ੀ ਦਾ ਖਾ ਪੀ ਕੇ, ਆਪੀਨੈ ਭੋਗ ਭੋਗ ਕੇ ਹੋਏ ਭਸਮੜ, ਤੇ ਭਸਮ ਦੀ ਮੜ੍ਹੀ ਬਣ ਗਿਆ, ਮਰ ਗਿਆ ਭਾਵ। ਭੌਰ ਸਧਾਇਆ, ਸਧਾਇਆ ਦਾ ਕੀ ਅਰਥ ਹੈ? ਚਲਾ ਗਿਆ। ਜਿਹੜਾ ਅੰਦਰ ਦੀ ਆਤਮਾ ਰੂਪੀ ਭੌਰ ਸੀ, ਉਹ ਪਰਮਾਤਮਾ ਦੇ ਦਰ ਤੇ ਚਲਾ ਗਿਆ। ਜਿਹੜਾ ਸਰੀਰ ਸੀ, ਉਹ ਭਸਮ ਦੀ ਮੜ੍ਹੀ ਬਣ ਗਿਆ। ਇਹੀ ਅਰਥ ਬਣਨਗੇ ਜੀ। ਆਪੀਨੈ ਭੋਗ ਭੋਗ ਕੇ ਹੋਏ ਭਸਮੜ ਭੌਰ ਸਦਾਇਆ, ਵੱਡਾ ਹੋਆ ਦੁਨੀਦਾਰ। ਇਹ ਦੁਨੀਦਾਰ ਬੰਦਾ ਵੱਡਾ ਹੋ ਗਿਆ। ਵੱਡੇ ਦਾ ਕੀ ਅਰਥ ਹੈ ਇੱਥੇ? ਮਰ ਗਿਆ। ਪੁਰਾਣੇ ਸਮੇਂ ਕਹਿੰਦੇ ਸੀ ਨਾ, ਬੰਦਾ ਪੂਰਾ ਹੋ ਗਿਆ। ਜਦੋਂ ਕੋਈ ਮਰ ਜਾਣਾ ਨਾ, ਬਜ਼ੁਰਗਾਂ ਨੇ ਕਹਿਣਾ ਫਲਾਨਾ ਪੂਰਾ ਹੋ ਗਿਆ। ਇਹਦਾ ਅਰਥ ਕੀ ਸੀ? ਵੀ ਜਿਉਂਦਾ ਤੇ ਅਧੂਰਾ ਹੀ ਹੈ, ਮਰੇ ਤੋਂ ਬਿਨਾਂ ਪੂਰਾ ਨਹੀਂ ਹੋਇਆ ਜਾਂਦਾ। ਉਵੇਂ ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਆਤਮਾ ਨਾਲ ਕੀ ਹੋਇਆ? ਕਹਿੰਦੇ ਬੰਨ੍ਹ ਲਈ ਸੰਗਲਾਂ ਨਾਲ ਆਤਮਾ। ਇਹ ਕਿਸੇ ਹਿੰਦੂ ਨੂੰ ਸਮਝਾਇਆ ਜਾ ਰਿਹਾ ਹੈ, ਤਾਂ ਪਾਤਸ਼ਾਹ ਬਿਰਤਾਂਤ ਉਦਾਂ ਦਾ ਦੱਸ ਰਹੇ ਹੈ। ਹੋਏ ਭਸਮੜ ਭੌਰ ਸਦਾਇਆ, ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਰੱਬ ਦੇ ਦਰਬਾਰ ਆਤਮਾ ਪਹੁੰਚੀ, ਉਥੈ ਕਰਨੀ ਕੀਰਤ ਵਾਚੀਐ। ਵਾਚੀਐ ਦਾ ਕੀ ਅਰਥ ਹੈ? ਦੇਖੀ ਗਈ। ਵਾਚ ਦਾ ਕੀ ਅਰਥ ਹੈ? ਦੇਖਣਾ। ਉਥੈ ਕਰਨੀ ਕੀਰਤ ਵਾਚੀਐ, ਉਸ ਰੱਬ ਦੇ ਘਰ ਦੇ ਵਿੱਚ ਭਾਈ ਕਰਨੀ ਦੇਖੀ ਜਾਂਦੀ ਹੈ। ਇਹਦੀ ਕਰਨੀ ਦੀ ਕੀਰਤੀ ਕੀ ਹੈ, ਇਹ ਦੇਖਿਆ ਜਾਂਦਾ ਹੈ। ਇਹਦੇ ਧਰਮ, ਇਹਦਾ ਰੰਗ, ਇਹਦਾ ਰੂਪ, ਇਹਦੀ ਜਾਤ, ਇਹਦੇ ਬਾਹਰ ਦਾ ਪਹਿਰਾਵਾ ਨਹੀਂ ਦੇਖਿਆ ਜਾਂਦਾ। ਉੱਥੇ ਤਾਂ ਕੀਰਤੀ ਕਰਨੀ ਦੀ ਮਿਲਦੀ ਹੈ। ਜੇ ਕਰਨੀ ਹੋਵੇਗੀ ਤੇ ਕੀਰਤੀ ਮਿਲੇਗੀ, ਜੇ ਕਰਨੀ ਨਹੀਂ ਹੈ ਤੇ ਰੱਬ ਦੇ ਦਰਬਾਰ ਕੀਰਤੀ ਨਹੀਂ ਮਿਲੀ। ਉੱਥੇ ਤਾਂ ਭਾਈ ਕਰਨੀ ਦੇਖੀ ਜਾਂਦੀ ਹੈ। ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ, ਥਾਉ ਨਾ ਹੋਵੀ ਪੌਂਦਈ। ਪੌਂਦਈ ਦਾ ਅਰਥ ਹੈ ਪੈਂਦੀਆਂ ਨੂੰ। ਥਾਉ ਨਾ ਹੋਵੀ, ਥਾਂ ਨਹੀਂ ਮਿਲਦੀ ਉੱਥੇ ਜੁੱਤੀਆਂ ਪੈਂਦੀਆਂ ਨੂੰ। ਭਾਵੇਂ ਕੋਈ ਮੁਸਲਮਾਨ ਹੈ, ਭਾਵੇਂ ਕੋਈ ਹਿੰਦੂ ਹੈ, ਕੋਈ ਵੀ ਧਰਮ ਦਾ ਹੈ, ਜੇ ਕਰਮ ਚੰਗੇ ਨਹੀਂ ਹੈ ਤੇ ਥਾਉ ਨਾ ਹੋਵੀ ਪੌਂਦਈ, ਹੁਣ ਸੁਣੀਐ ਕਿਆ ਰਵਾਇਆ। ਉੱਥੇ ਤਾਂ ਭਾਈ ਜੇ ਰੋਂਦੀ ਹੈ ਨਾ ਆਤਮਾ, ਨੂੰ ਸੁਣਨ ਵਾਲਾ ਵੀ ਕੋਈ ਨਹੀਂ ਹੁੰਦਾ। ਮਨ ਅੰਧੇ ਜਨਮ ਗਵਾਇਆ। ਐ ਅੰਨ੍ਹਿਆ ਮਨਾ, ਤੂੰ ਕੇਵਲ ਬਾਹਰ ਦੇ ਭੇਖਾਂ ਵਿੱਚ ਜਨਮ ਗਵਾ ਲਿਆ।
ਇਹ ਸਾਨੂੰ ਗੁਰਮੁਖੋ ਧਰਮ ਦੀ ਦੁਨੀਆ ਅੰਦਰ ਸਭ ਤੋਂ ਵੱਡਾ ਪਖੰਡ ਹੀ ਇਹ ਹੁੰਦਾ ਗੁਰਮੁਖੋ ਕਿ ਬੰਦਾ ਬਾਹਰ ਦੇ ਪਹਿਰਾਵੇ ਨੂੰ ਪਾ ਕੇ ਆਪਣੇ ਆਪ ਨੂੰ ਧਰਮੀ ਸਮਝਣ ਲੱਗ ਪੈਂਦਾ। ਕਿਉਂ? ਕਿਉਂਕਿ ਲੋਕ ਕਹਿਣ ਲੱਗ ਪੈਂਦੇ ਆ। ਮੈਂ ਇੱਕ ਵਾਰ ਬੇਨਤੀ ਕੀਤੀ ਸੀ, ਧਰਮੀ ਅਖਵਾਉਣਾ ਕੋਈ ਮੁਸ਼ਕਲ ਨਹੀਂ ਹੈ, ਔਖਾ ਬਿਲਕੁਲ ਨਹੀਂ ਔਖਾ। ਕੇਸ ਰੱਖੋ, ਚਿੱਟੇ ਕੱਪੜੇ ਪਾਓ, ਮੁਸਲਮਾਨ ਹੋ ਤਾਂ ਟੋਪੀ ਪਾ ਲਓ ਸਿਰ ਤੇ, ਹਿੰਦੂ ਹੋ ਤਾਂ ਇੱਦਾਂ ਤਿਲਕ ਲਾ ਲਓ, ਸਿੱਖ ਹੋ ਤਾਂ ਪੱਗ ਬੰਨ੍ਹ ਕੇ ਗਾਤਰਾ ਪਾ ਲਓ, ਇੱਦਾਂ ਪੰਜ ਕਕਾਰ ਪਾ ਲਓ। ਲੋਕਾਂ ਨੇ ਕਹਿਣਾ ਗਿਆਨੀ ਬਣ ਗਿਆ, ਗੁਰਸਿੱਖ ਬਣ ਗਿਆ ਇੱਦਾਂ। ਪਰ ਕੀ ਗੁਰਸਿੱਖ ਕੇਵਲ ਬਾਹਰ ਦੇ ਕੱਪੜੇ ਨਾਲ ਬਣਿਆ ਜਾ ਸਕੀਦਾ? ਗੁਰਸਿੱਖੀ ਤੇ ਅੰਦਰ ਦੀ ਅਵਸਥਾ ਹੈ ਗੁਰਮੁਖ। ਪਰ ਇਹ ਗੱਲ ਨਾ, ਇਹ ਨੁਕਤਾ ਇਹ ਵੀ ਸਮਝੋ ਜੇ ਵੀ ਜੇ ਅੰਦਰ ਅੰਦਰ ਫਰਜ਼ਾਂ ਦੀ ਪਹਿਚਾਣ ਹੋਵੇ ਤੇ ਬਾਹਰੋਂ ਵਰਦੀ ਜ਼ਰੂਰੀ ਹੋ ਜਾਂਦੀ ਹੈ। ਫੌਜੀ ਦੀ ਬਹਾਦਰੀ ਉਹਦੇ ਮਨ ਵਿੱਚ ਹੁੰਦੀ ਹੈ, ਪਰ ਫੌਜੀ ਬਾਹਰੀ ਤੌਰ ਉੱਤੇ ਪ੍ਰਗਟ ਹੋਣ ਲਈ ਵਰਦੀ ਪਾਉਣੀ ਪੈਂਦੀ ਹੈ। ਇਹ ਵੀ ਗੱਲ ਜ਼ਰੂਰੀ ਹੈ। ਦੋਨੇ ਗੱਲਾਂ ਨੇ ਇਸ ਤਰ੍ਹਾਂ ਦੇ ਨਾਲ, ਪਰ ਅੰਦਰ ਦੀ ਜਿਹੜੀ ਕਰਨੀ ਆ ਉਹ ਪਹਿਲਾਂ ਹੈ, ਅੰਦਰ ਦੀ ਕਰਨੀ ਪਹਿਲਾਂ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਨੇ ਕਿਹਾ ਨਹੀਂ ਭਾਈ, ਜਿਵੇਂ ਨਾ ਸ਼ਾਇਦ ਆਪਾਂ ਗੱਲ ਆਰੰਭ ਕੀਤੀ ਸੀ, ਇੱਕ ਵਾਰੀ ਵਿਚਾਰਿਆ ਸੀ, ਅਨੰਦਪੁਰ ਸਾਹਿਬ ਦੀ ਧਰਤੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕਿਲ੍ਹਾ ਆਨੰਦਗੜ੍ਹ ਦੇ ਗੁਆਂਢ ਦੇ ਵਿੱਚ ਇੱਕ ਸਿੱਖ ਰਹਿੰਦਾ ਸੀ, ਬਿਲਕੁਲ ਕਿਲ੍ਹੇ ਦੇ ਨਾਲ ਰਹਿੰਦਾ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਬਾਰ ਪਹਿਰੇਦਾਰੀ ਦੀ ਜਿਹੜਾ ਸੀ ਉਹ ਸੇਵਾ ਕਰਦਾ। ਸੇਵਾ ਵੀ ਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ ਕਰਦਾ ਤੇ ਨਿੱਜੀ ਤੌਰ ਉੱਤੇ ਗੁਰੂ ਸਾਹਿਬ ਦਾ ਗੁਆਂਢੀ ਹੈ, ਤੇ ਬਾਣੀਏ ਦੇ ਕੋਲੋਂ ਸੌਦਾ ਖਰੀਦਦਾ ਸੀ ਤੇ ਉਧਾਰ ਕਰ ਲੈਂਦਾ ਸੀ। ਹੁਣ ਬਾਣੀਆ ਜਿਹੜਾ ਹੁੰਦਾ ਲੜਦਾ ਨਹੀਂ ਹੁੰਦਾ, ਸੁਭਾਅ ਹੁੰਦਾ ਉਹਦਾ, ਰੱਬ ਨੇ ਅੰਦਰ ਉਹਦੇ ਸਹਿਣਸ਼ੀਲਤਾ ਬਖਸ਼ੀ ਹੈ। ਇੱਦਾਂ ਦੁਕਾਨਦਾਰ ਇਹ ਲੜੇਗਾ ਤੇ ਗੱਲ ਨਹੀਂ ਬਣਦੀ। ਉਹ ਸੌਦਾ ਲੈ ਗਿਆ, ਲਈ ਗਿਆ, ਲਈ ਗਿਆ, ਲਈ ਗਿਆ। ਇੱਕ ਦਿਨ ਬਾਣੀਆ ਕਹਿਣ ਲੱਗਾ ਵੀ ਸਿੱਖਾ, ਅਸੀਂ ਵੀ ਗਾਂਹ ਤੋਂ ਪੈਸੇ ਦੇਣੇ ਆ, ਦਿੰਨੇ ਆ ਤੇ ਸੌਦਾ ਲੈ ਕੇ ਆਉਣੇ ਆ, ਫਿਰ ਲੋਕਾਂ ਨੂੰ ਦਿੰਨੇ ਆ। ਤੇਰਾ ਤੇ ਇੱਕ ਹਿਸਾਬ ਕਈ ਮਹੀਨਿਆਂ ਦਾ, ਸੇਠਾ ਦੇ ਦਿਆਂਗੇ, ਕੋਈ ਗੱਲ ਨਹੀਂ, ਛੱਡ ਕੇ ਥੋੜ੍ਹਾ ਭੱਜਦੇ ਆ। ਬੰਦਾ ਇੱਦਾਂ ਹੀ ਕਹਿੰਦਾ ਆਮ ਤੌਰ ਤੇ, ਸਾਡਾ ਸੁਭਾਅ ਹੁੰਦਾ। ਹੋਰ 4 ਮਹੀਨੇ ਲੰਘ ਗਏ, ਫਿਰ ਕਿਹਾ 5-7 ਮਹੀਨਿਆਂ ਨੂੰ ਫਿਰ ਕਿਹਾ, 2 ਸਾਲ ਲੰਘ ਗਏ ਜੀ, ਦੇਣ 'ਚ ਹੀ ਨਾ ਆਵੇ ਪੈਸੇ, ਕਿਤੇ ਛੱਡ ਕੇ ਭੱਜਣ ਲੱਗੇ ਆ, ਇੱਦਾਂ ਕਹਿ ਦਿਆ ਕਰੇ। ਇੱਕ ਦੋ ਨੇ ਉਹਨੇ ਕਿਹਾ ਵੀ ਮੈਂ ਤੇਰੀ ਸ਼ਿਕਾਇਤ ਗੁਰੂ ਸਾਹਿਬ ਦੇ ਕੋਲੇ ਕਰਾਂਗਾ ਵੀ ਤੂੰ ਮੇਰੇ ਪੈਸੇ ਨਹੀਂ ਦਿੰਦਾ। ਜੇ ਲੋਕ ਸਾਰੇ ਐਂ ਕਰਨ ਲੱਗ ਪੈਣ ਤਾਂ ਚੱਲ ਗਈ ਮੇਰੀ ਦੁਕਾਨ ਤਾਂ।
ਉਹ ਕਹਿਣ ਲੱਗਾ, ਮੈਨੂੰ ਇਹ ਦੱਸ ਵੀ ਗੁਰੂ ਤੇਰੀ ਗੱਲ ਮੰਨੂ ਕਿ ਮੇਰੀ ਮੰਨੂ? ਮੈਂ ਗੁਰੂ ਸਾਹਿਬ ਦਾ ਗੁਆਂਢੀ, ਗੁਰੂ ਸਾਹਿਬ ਦਾ ਪਹਿਰੇਦਾਰ, ਤੇ ਤੂੰ ਕੀ ਲੱਗਦਾ ਗੁਰੂ ਦਾ? ਕਦੇ ਮਹੀਨੇ 'ਚ ਇੱਕ ਵਾਰੀ ਜਾਂਦਾ। ਭੁੱਲ ਨਾ ਕਰ ਬੈਠੀਂ, ਤੂੰ ਗੁਰੂ ਸਾਹਿਬ ਦੇ ਕੋਲੇ ਜਾ ਵੜਿਆ, ਗੁਰੂ ਪਾਤਸ਼ਾਹ ਨੇ ਹਾਮੀ ਮੇਰੀ ਭਰਨੀ ਹੈ, ਕਿਉਂਕਿ ਮੈਂ ਨਜ਼ਦੀਕ ਰਹਿਣਾ, ਫਿਰ ਤੈਨੂੰ ਪੈਸੇ ਵੀ ਨਹੀਂ ਮਿਲਣੇ। ਉਹ ਵਿਚਾਰਾ ਫਿਰ ਚੁੱਪ ਕਰ ਗਿਆ। ਮਹੀਨਾ ਫਿਰ ਟੱਪ ਗਿਆ। ਇੱਕ ਦਿਨ ਸ਼ਾਮ ਹੋਈ ਤੇ ਉਹਦੇ ਘਰੇ ਪਹੁੰਚ ਗਿਆ। ਪੈਸੇ ਦੇ ਦੇ ਭਾਈ। ਉਹ ਉੱਚੀ ਉੱਚੀ ਬੋਲਣ ਲੱਗ ਪਿਆ, ਉੱਚੀ ਉੱਚੀ ਬੋਲਣ ਲੱਗ ਪਿਆ। ਉੱਚੀ ਬੋਲਦੇ ਨੇ ਇਹ ਕਹਿਤਾ, ਕਹਿਣ ਲੱਗਾ, ਜਾ ਕਿਤੇ ਮਰਜ਼ੀ ਚਲਾ ਜਾ, ਨਹੀਂ ਦਿੰਦਾ। ਉਹਨੇ ਕਿਹਾ, ਸਿੱਖ ਹੈ ਗੁਰੂ ਦਾ, ਚੰਗਾ ਨਹੀਂ ਲੱਗਣਾ, ਮੈਂ ਦਸ ਲੋਕਾਂ ਦੱਸਾਂਗਾ। ਉਹਨੇ ਕਿਹਾ, ਗੁਰਬਾਣੀ ਤੇ ਖੁਦ ਕਹਿੰਦੀ ਹੈ, ਕੇਤੇ ਲੈ ਲੈ ਮੁੱਕਰ ਪਾਏ, ਵਰਤ ਲਈ ਬਾਣੀ ਆਪਣੇ ਅਨੁਸਾਰ। ਇਹਨਾਂ ਕਹਿਣਾ, ਜਾਂ ਕਹਿ ਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮੇਰੇ ਗੁਰੂ ਨੇ, ਮੇਰਾ ਪੱਖ ਪੂਰਨਗੇ, ਜਾਂ ਕਿਤੇ ਜਾ ਕੇ ਮਰਜ਼ੀ ਕਹਿ ਦੇ। ਗੁਰਮੁਖੋ, ਇਹ ਗੱਲ ਭੁੱਲ ਗਿਆ, ਕਿਲੇ ਦੇ ਉੱਤੇ ਖੜੋਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇਖ ਰਹੇ ਸੀ, ਪਾਤਸ਼ਾਹ ਦੇਖ ਰਹੇ ਸੀ। ਜਦੋਂ ਇੰਨਾ ਕਹਿਣਾ ਵੀ ਤੈਨੂੰ ਕਿਹਨੇ ਪੁੱਛਣਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮੇਰੇ ਗੁਰੂ ਨੇ, ਮੈਂ ਸਿੱਖ ਹਾਂ। ਤੇ ਧੰਨ ਗੁਰੂ ਗੋਬਿੰਦ ਸਿੰਘ ਉੱਚੀ ਆਵਾਜ਼ ਕਹਿਣ ਲੱਗੇ, ਉਹ ਸਿੱਖਾ, ਉੱਚੀ ਆਵਾਜ਼ ਮਾਰੀ, ਦੇਖਿਆ ਪਾਤਸ਼ਾਹ ਵੱਲ। ਪਾਤਸ਼ਾਹ ਕਹਿੰਦੇ, ਐਸੇ ਬੇਈਮਾਨ ਬੰਦਿਆਂ ਦੀ ਗਵਾਹੀ ਮੈਂ ਨਹੀਂ ਭਰਦਾ ਹੁੰਦਾ, ਅਸੀਂ ਨਹੀਂ ਭਰਦੇ ਹੁੰਦੇ ਇਹੋ ਜਿਹੇ ਬੰਦਿਆਂ ਦੀ ਗਵਾਹੀ। ਸਿੱਖਾ, ਤੂੰ ਕਦੇ ਬਾਣੀ ਨਹੀਂ ਪੜ੍ਹਦਾ, ਬਾਣੀ ਪੜ੍ਹਦਾ ਤੇ ਇਹ ਗੱਲ ਚੇਤਾ ਰੱਖ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾ ਮੁਰਦਾਰ ਨਾ ਖਾਏ। ਹਿੰਦੂ ਉਹ ਚੰਗਾ ਜਿਹੜਾ ਗਾਂ ਨਹੀਂ ਖਾਂਦਾ, ਮੁਸਲਮਾਨ ਉਹ ਚੰਗਾ ਜਿਹੜਾ ਸੂਰ ਨਹੀਂ ਖਾਂਦਾ, ਤੇ ਸਿੱਖ ਉਹ ਚੰਗਾ ਜਿਹੜਾ ਮੁਰਦੇ ਨਹੀਂ ਖਾਂਦਾ। ਮੁਰਦੇ ਦਾ ਅਰਥ ਹੈ ਬੇਈਮਾਨੀ ਦਾ ਨਹੀਂ ਖਾਂਦਾ। ਜਿਹੜਾ ਸਿੱਖ ਬੇਈਮਾਨੀ ਦਾ ਖਾਂਦਾ ਹੋਵੇ ਨਾ, ਐਸੇ ਸਿੱਖਾਂ ਦੀ ਗਵਾਹੀ ਗੁਰੂ ਪੀਰ ਨਾ ਰੱਬ ਦੇ ਦਰਬਾਰ ਨਹੀਂ ਭਰਦਾ ਹੁੰਦਾ। ਸਪਸ਼ਟ ਕਹਿਤਾ ਗੁਰਮੁਖੋ ਗੁਰੂ ਪਾਤਸ਼ਾਹ ਨੇ। ਇਹੀ ਗੱਲ ਇੱਥੇ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਮੱਕੇ ਵਿੱਚ ਬੈਠ ਕੇ, ਕੱਚਾ ਰੰਗ ਕਸੁੰਭ ਕਾ ਪਾਣੀ ਧੋਤੈ ਥਿਰ ਨਾ ਰਹੋਈ, ਕਰਨ ਬਖੀਲੀ ਆਪ ਵਿੱਚ। ਬਖੀਲੀ ਦਾ ਅਰਥ ਹੁੰਦਾ ਈਰਖਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਹਿੰਦੂ ਮੁਸਲਮਾਨਾਂ ਨੂੰ ਈਰਖਾ ਤੇ ਨਫ਼ਰਤ ਕਰਦਾ ਹੈ ਤੇ ਮੁਸਲਮਾਨ ਹਿੰਦੂਆਂ ਨੂੰ ਈਰਖਾ ਤੇ ਨਫ਼ਰਤ ਕਰਦਾ ਹੈ, ਪਰ ਆਪਸ ਵਿੱਚ ਨਫ਼ਰਤ ਕਰਨ ਵਾਲਿਓ ਰਾਮ ਰਹੀਮ ਕੋ ਥਾਏ ਖਲੋਈ। ਕੋ ਥਾਏ ਦਾ ਅਰਥ ਹੈ ਇੱਕ ਥਾਂ ਖਲੋਤੇ ਹਨ, ਇਕੱਠੇ ਹੀ ਖੜੇ ਨੇ।
ਕਈ ਕਈ ਪੋਥੀਆਂ 'ਚ ਪਾਠ ਹੈ, ਰਾਮ ਰਹੀਮ ਇੱਕ ਥਾਈਂ ਖਲੋਈ। ਕਈਆਂ ਪੋਥੀਆਂ 'ਚ ਪਾਠ ਇਦਾਂ ਵੀ ਹੈ। ਕਰਨ ਬਖੀਲੀ ਆਪ ਵਿੱਚ, ਹਿੰਦੂ ਤੇ ਮੁਸਲਮਾਨ ਆਪਸ ਵਿੱਚ ਈਰਖਾ ਕਰਦੇ ਨੇ, ਨਫ਼ਰਤ ਕਰਦੇ ਨੇ, ਪਰ ਸਚਾਈ ਕੀ ਹੈ? ਰਾਮ ਰਹੀਮ ਕੁਥਾਈ ਖਲੋਈ। ਰਾਮ ਤੇ ਰਹੀਮ ਦੋਨੇ ਤੁਹਾਡੇ, ਜਿਨ੍ਹਾਂ ਨੂੰ ਤੁਸੀਂ ਆਪਣਾ ਗੁਰੂ, ਆਪਣਾ ਮੁਰਸ਼ਿਦ, ਆਪਣਾ ਇਸ਼ਟ ਕਹਿੰਦੇ ਹੋ, ਨਫ਼ਰਤ ਕਰਨ ਵਾਲੇ ਉਹ ਤੁਹਾਡੇ ਮੁਰਸ਼ਿਦ ਇੱਕੋ ਥਾਂ ਤੇ ਖੜੇ ਹੈ, ਭਾਵ ਕਿ ਇਕੱਠੇ ਖੜੇ ਹੈ। ਇਸ ਕਰਕੇ ਰਾਹ ਸ਼ੈਤਾਨੀ ਦੁਨੀਆ ਗੋਈ। ਪਾਤਸ਼ਾਹ ਕਹਿੰਦੇ, ਭਾਈ ਕਾਜੀਓ, ਧਰਮ ਦੀ ਦੁਨੀਆ ਵਿੱਚ ਵੀ ਬੰਦਾ ਧਰਮ ਦੇ ਕੱਪੜੇ ਪਾ ਕੇ ਸ਼ੈਤਾਨੀ ਰਾਹਾਂ ਦੇ ਉੱਪਰ ਤੁਰਿਆ ਹੋਇਆ ਹੈ। ਰਾਹ ਸ਼ੈਤਾਨੀ ਦੁਨੀਆ ਗੋਈ, ਦੁਨੀਆ ਦੇ ਲੋਕ ਸ਼ੈਤਾਨੀ ਰਸਤੇ ਦੇ ਉੱਪਰ ਤੁਰੇ ਹੋਏ ਹਨ, ਪਾਪਾਂ ਤੇ ਬੇਈਮਾਨ ਦੀਆਂ ਰਸਤਿਆਂ ਦੇ ਉੱਤੇ ਤੁਰੇ ਹੋਏ ਹਨ। ਪਾਤਸ਼ਾਹ ਕਹਿੰਦੇ, ਭਾਵੇਂ ਕੋਈ ਹਿੰਦੂ ਤੇ ਭਾਵੇਂ ਮੁਸਲਮਾਨ, ਜੇਕਰ ਕਰਨੀ ਤੇ ਅਮਲ ਚੰਗੀ ਨਹੀਂ ਹੈ, ਰੱਬ ਦੇ ਦਰਬਾਰ ਸਜ਼ਾ ਮਿਲਦੀ ਹੈ। ਨਫ਼ਰਤ ਨਾ ਕਰੋ, ਰਾਮ ਤੇ ਰਹੀਮ ਰੱਬ ਦੇ ਦਰਬਾਰ ਇੱਕੋ ਥਾਂ ਖੜੇ ਹੋਏ ਹਨ। ਦੋਨੇ ਹੀ ਚੰਗੇ ਨੇ ਜੇ ਅਮਲ ਕਮਾਉਣੇ ਆ।